ਸਿੱਖੀ ਦਾ ਪ੍ਰਚਾਰ ਕਰਨ ਲਈ ਵਰਲਡ ਟੂਰ ਤੇ ਗਏ ਇਸ ਨੌਜਵਾਨ ਦੀ ਦਿਲ ਦਾ ਦੌਰਾ ਪੈਣ ਦੇ ਨਾਲ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ, ਜਿਹਨੂੰ ਦੇਖ ਕੇ, ਸੁਣ ਕੇ ਤੇ ਪਿੰਡ ਦੇ ਵਿੱਚ ਔਰ ਇਸ ਨੌਜਵਾਨ ਨੂੰ ਪਿਆਰ ਕਰਨ ਵਾਲੇ ਦੇ ਦਿਲਾਂ ਦੇ ਵਿੱਚ ਇੱਕ ਸ਼ੋਕ ਦੀ ਲਹਿਰ ਜਿਹੜੀ ਉਹ ਛਾ ਚੁੱਕੀ ਗਈ। ਤੁਹਾਨੂੰ ਦੱਸ ਦਈਏ ਕਿ ਗੁਰਚਰਨ ਸਿੰਘ ਟਰਬਨ ਕੋਚ ਹੈਗਾ ਸੀ, ਜੋ ਕਿ ਵਰਲਡ ਫੇਮਸ ਹੈਗਾ ਸੀ। ਇਹਨੂੰ ਆਪਣਾ ਨਾਮ ਦੱਸਣ ਦੀ ਲੋੜ ਨਹੀਂ ਸੀ ਪੈਂਦੀ, ਲੋਕਾਂ ਨੂੰ ਫ੍ਰੀ ਪੱਗਾਂ ਬੰਨ੍ਹਦਾ ਹੈਗਾ ਸੀ। ਉਹ ਸਿੱਖੀ ਦਾ ਪ੍ਰਚਾਰ ਕਰਨ ਲਈ ਵਰਲਡ ਟੂਰ ਤੇ ਉੱਤੇ ਨਿਕਲਿਆ ਸੀ ਕਿ ਉੱਥੇ ਜਾ ਕੇ ਇਸ ਦੀ ਮੌਤ ਹੋ ਚੁੱਕੀ ਹੈਗੀ ਹੈ। ਇੱਕ ਸੌ ਪਚਾਨਵੇਂ ਕੰਟਰੀਆਂ ਦੇ ਵਿੱਚ ਇਹਨੇ ਸਿੱਖੀ ਦਾ ਪ੍ਰਚਾਰ ਕਰਨਾ ਸੀ। ਮਾਂ ਦਾ ਇੱਕ ਲੋਤਾ ਸਹਾਰਾ ਹੈਗਾ ਸੀ। ਪਿੰਡ ਦੇ ਵਿੱਚ ਸ਼ੋਕ ਦੀ ਲਹਿਰ ਛਾ ਚੁੱਕੀ ਹੈਗੀ ਹੈ ਕਿ ਸਿੱਖੀ ਦਾ ਪ੍ਰਚਾਰ ਕਰਨ ਦਾ ਸਮੇਂ-ਸਮੇਂ ਦੇ ਉੱਤੇ ਹਰ ਵਕਤ ਤਿਆਰ ਰਹਿੰਦਾ ਸੀ ਅਤੇ ਅੱਜ ਇਸ ਫਾਨੀ ਸੰਸਾਰ ਤੋਂ ਚਲਿਆ ਗਿਆ ਗਿਆ, ਜਿਸ ਤੋਂ ਬਾਅਦ ਪਰਿ- ਮਾਂ ਦਾ ਰੋ ਰੋ ਕੇ ਬੁਰਾ ਹਾਲ ਹੈਗਾ ਆ। ਉਹਦਾ ਜਿਹੜਾ ਦਰਦ ਉਹ ਦੇਖਿਆ ਨਹੀਂ ਜਾ ਰਿਹਾ ਹੈਗਾ। ਮਾਂ ਵੱਲੋਂ ਕਿਹਾ ਗਿਆ ਹੈ ਕਿ ਤੂੰ ਤਾਂ ਮੈਨੂੰ ਜਿਹੜਾ ਹੈਗਾ ਇਹ ਅੱਗ ਲਾਉਣੀ ਸੀ, ਮੈਨੂੰ ਮੇਰਾ ਭੋਗ ਪਾਉਣਾ ਸੀ, ਕਿ ਮੈਨੂੰ ਉਲਟਾ ਤੇਰਾ ਭੋਗ ਪਾਉਣਾ ਪੈਂਦਾ ਪਿਆ ਹੈਗਾ। ਇਹ ਦਰਦ ਜਿਹੜੇ ਹੈਗੇ ਆ, ਉਹਦੇ ਆਵਾਜ਼ ਜਿਹੜੀ ਹੈਗੀ ਮਾਂ ਦੀ ਜਦੋਂ ਨਿਕਲੀ ਤੇ ਸਾਰੇ ਪਾਸੇ ਜਿਹੜਾ ਹੈਗਾ ਉਹ ਜਿਹੜਾ ਉਹ ਹੋਰ ਜ਼ਿਆਦਾ ਜਿਹੜਾ ਮਾਹੌਲ ਦੁਖਦਾਈ ਹੋਣਾ ਸ਼ੁਰੂ ਹੋ ਗਿਆ। ਸਿੱਖੀ ਦਾ ਪ੍ਰਚਾਰ ਕਰਨ ਲਈ ਇਹ ਇੱਕ ਸੌ ਪਚਾਨਵੇਂ ਕੰਟਰੀਆਂ ਵਿੱਚ ਜਾ ਜਾ ਰਿਹਾ ਸੀ, ਜਿੱਥੇ ਵਰਲਡ ਟੂਰ ਤੋਂ ਨਿਕਲਿਆ ਸੀ ਕਿ ਇਹ ਸਰਦਾਰ ਏ ਖਾਲਸਾ ਵਰਲਡ ਟੂਰ ਨਾਮ ਦੀ ਇਹਨੇ ਨਾਮ ਦਿੱਤਾ ਸੀ ਕਿ ਮੈਂ ਜਿਹੜਾ ਆਪਣਾ ਸਿੱਖੀ ਦਾ ਪ੍ਰਚਾਰ ਉਹ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਕਰਨਾ ਹੈ ਤੇ ਆਪਦੇ ਪੰਜਾਬ ਦੇ ਵੀ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਕਰਾਂਗਾ। ਲੇਕਿਨ ਪਰਮਾਤਮਾ ਨੂੰ ਕੁਛ ਹੋਰ ਮਨਜ਼ੂਰ ਹੈਗਾ ਸੀ। ਇਹ ਨੌਜਵਾਨ ਭਰੀ ਜਵਾਨੀ ਦੇ ਵਿੱਚ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਕੇ ਚਲਾ ਗਿਆ, ਜਿੱਥੇ ਕਿ ਇਹਨੂੰ ਪਿਆਰ ਕਰਨ ਵੇਲੇ ਫੈਨ ਜਿਹੜੇ ਹੈਗੇ ਸੀ ਉਹਨਾਂ ਦੇ ਦਿਲ ਦੇ ਵਿੱਚ ਜਿਹੜੇ ਹੈਗੇ ਆ ਵੱਡਾ ਜਿਹੜਾ ਹੈਗਾ ਆ ਉਹ ਹੁਣ ਦੁੱਖ ਜਿਹੜਾ ਹੈਗਾ ਨਜ਼ਰ ਆਉਣਾ ਸ਼ੁਰੂ ਹੋ ਗਿਆ ਕਿ ਉੱਥੇ ਨਾਲ ਦੇ ਨਾਲ ਮਾਂ ਦੀ ਦਰਦਾਂ ਤੁਹਾਨੂੰ ਦਿਖਾਉਂਦੇ ਪਏਗੇ, ਮਾਂ ਦੀ ਵੀਡੀਓ ਦਿਖਾਉਂਦੇ ਪਏਗੇ, ਜਿਹਨੂੰ ਦੇਖ ਕੇ ਤੁਹਾਡੇ ਵੀ ਜਿਹੜਾ ਹੈਗਾ ਰੋਂਗਟੇ ਖੜੇ ਹੋ ਜਾਣਗੇ ਕਿ ਕਿੰਨਾ ਦਰਦ ਉਸ ਮਾਂ ਦੀ ਆਵਾਜ਼ ਦੇ ਵਿੱਚ ਜਿਹੜਾ ਹੈਗਾ ਛਲਕਦਾ ਨਜ਼ਰ ਆਉਂਦਾ ਪਿਆ। ਸੁਭਾਵਿਕ ਗੱਲ ਹੈ ਕਿ ਜਿਹਦੀ ਮਾਂ ਦਾ ਜਵਾਨ ਪੁੱਤ, ਉਹ ਵੀ ਕਮਾਊ ਪੁੱਤ, ਇਸ ਫਾਨੀ ਸੰਸਾਰ ਤੋਂ ਜਿਹੜਾ ਕਿ ਉਹਦੀ ਲਾਠੀ ਦਾ ਸਹਾਰਾ ਹੈਗਾ ਸੀ, ਉਹ ਚਲ ਗਿਆ ਆ ਤੇ ਹੁਣ ਮਾਂ ਦਾ ਦਰਦ ਤਾਂ ਜਿਹੜਾ ਉਹ ਛਲਕਦਾ ਹੋਣਾ ਨਜ਼ਰ।